ਡਿਲੀਵਰੀ ਕੇਸ ਹੈ, ਸਿਵਲ ਹਸਪੀਟਲ ਅਗਰ ਜ਼ਿਲ੍ਹੇ ਦੇ ਵਿੱਚ ਅਗਰ ਡਿਲੀਵਰੀ ਕੇਸ ਨਹੀਂ ਹੋਏਗਾ, ਅਗਰ ਗਰੀਬ ਨੂੰ ਅੱਜ ਫਰੀਦਕੋਟ ਰੈਫਰ ਕੀਤਾ ਜਾਂਦਾ ਹੈ, ਜਿਸ ਭੈਣ ਬੇਟੀ ਦੇ ਦਰਦ ਹੈ, ਔਰ ਸੌ ਕਿਲੋਮੀਟਰ ਕਿਸ ਤਰ੍ਹਾਂ ਜਾਏਗੀ? ਮੈਂ ਕਹਿੰਦਾ ਸਰਕਾਰ ਨੂੰ ਬਿਲਕੁਲ ਸ਼ਰਮ ਹੀ ਨਹੀਂ ਆਉਂਦੀ ਇਸ ਚੀਜ਼ ਦੀ। ਇੱਥੇ ਪੂਰੇ ਬੈੱਡ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੈ। ਮੈਨੂੰ ਇਸ ਚੀਜ਼ ਦੀ ਬੜੀ ਸ਼ਰਮ ਆਉਂਦੀ ਹੈ, ਇਹਨਾਂ ਨੂੰ ਸ਼ਰਮ ਬਿਲਕੁਲ ਨਹੀਂ। ਅੱਜ ਲਾਅ ਐਂਡ ਆਰਡਰ ਨਹੀਂ ਹੈ, ਕਿਸੇ ਕੋਈ ਬੰਦਾ ਲੁੱਟਿਆ ਜਾਂਦਾ ਹੈ, ਕਿਤੇ ਕੁੱਟਿਆ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਗਰੀਬ ਦਾ ਅਗਰ ਡਿਲੀਵਰੀ ਕੇਸ ਹੀ ਜਿਸ ਹਸਪੀਟਲ ਦੇ ਵਿੱਚ ਸਰਕਾਰ ਨਹੀਂ ਕਰ ਸਕਦੀ, ਉਹ ਸਰਕਾਰ ਦਾ ਪੰਜਾਬ ਦੇ ਵਿੱਚ ਰਹਿਣ ਦਾ। ਫਰੀਦਕੋਟ ਗਰੀਬ ਬੰਦਾ ਆਹ ਸਰਦੀ ਦਾ ਟਾਈਮ ਐਂਬੂਲੈਂਸ ਲੈ ਕੇ ਕਿਸ ਤਰ੍ਹਾਂ ਜਾਏਗਾ, ਔਰ ਜਾਏਗਾ ਤਾਂ ਕਿਸ ਤਰ੍ਹਾਂ ਉੱਥੇ ਤੱਕ ਪਹੁੰਚੇਗਾ ਤੇ ਕਿਵੇਂ ਉਹਦਾ ਰਹਿਣ ਸਹਿਣ ਹੋਵੇਗਾ? ਇਹ ਹਸਪੀਟਲ ਮੈਂ ਬਣਵਾਇਆ ਸੌ ਬੈੱਡ ਦਾ, ਇਹ ਨਹੀਂ ਕਿ ਪੁਰਾਣਾ ਸਮਾਨ ਲਿਆ ਕੇ ਰੱਖ ਦਿਓ। ਕੈਂਸਰ ਹਸਪੀਟਲ ਅੱਜ ਤੱਕ ਬੰਦ। ਉਸ ਟਾਈਮ ਇੱਕ ਵਾਰੀ ਆਈ ਸੀ ਦਿੱਕਤ, ਤਾਂ ਮੈਂ ਫਰੀਦਕੋਟ ਦੀ ਡਾਕਟਰਾਂ ਦੀ ਡਿਊਟੀ ਇੱਥੇ ਲਾਤੀ ਸੀ ਕਿ ਡਾਕਟਰ ਇੱਥੇ ਤਿੰਨ ਦਿਨ ਕੋਈ ਆਊਗਾ, ਤਿੰਨ ਦਿਨ ਕੋਈ ਆਏਗਾ, ਡਿਲੀਵਰੀ ਕੇਸ ਜਿਹੜਾ ਹੈ ਉਹ ਇੱਥੇ ਹੋਣਾ ਚਾਹੀਦਾ ਹੈ। ਜਦ ਡਿਲੀਵਰੀ ਕੇਸ ਹੀ ਨਹੀਂ ਹੁੰਦਾ, ਅਸੀਂ ਸਿਹਤ ਸੇਵਾਵਾਂ ਕੀ ਦੇ ਰਹੇ ਹਾਂ? ਇਸ ਤੋਂ ਮਾੜੀ ਗੱਲ ਨਹੀਂ ਹੋ। ਧਿਆਨ ਹੀ ਨਹੀਂ ਹੈ। ਆਵਾਜ਼ ਤੁਹਾਡੇ ਰਾਹੀਂ ਆਵਾਜ਼ ਜਾਏਗੀ ਨਹੀਂ ਜਾਏਗੀ? ਉਹਨਾਂ ਨੂੰ ਪਤਾ ਨਹੀਂ ਹੈ, ਉਹਨਾਂ ਨੂੰ ਇਸ ਚੀਜ਼ ਦਾ ਧਿਆਨ। ਗੱਲਾਂ ਕਰਦੇ ਨੇ ਕਿ ਅਸੀਂ ਮੁਹੱਲਾ ਕਲੀਨਿਕ ਖੋਲ ਕੇ ਅਸੀਂ ਸੁੱਖ ਸੁਵਿਧਾ ਦਿੰਦੇ ਹਾਂ, ਦਿੱਲੀ ਤਰ੍ਹਾਂ ਦਿੰਦੇ ਹਾਂ, ਨਾ ਕੋਈ ਦਿੱਲੀ ਦੀ।
ਸਾਨੂੰ ਜੀ ਤਿੰਨ ਚਾਰ ਘੰਟੇ ਹੋ ਗਏ ਜੀ ਸਾਨੂੰ ਇੱਥੇ, ਕੋਈ ਸੁਣਵਾਈ ਨਹੀਂ ਹੋਈ।
ਤੇ ਕੋਈ ਸੁਣਵਾਈ ਨਹੀਂ ਹੋਈ?
ਅਸੀਂ ਡਾਕਟਰ ਇਹਦੇ ਨਾਲ।
ਡਾਕਟਰ ਐਡਮਿਟ ਕਰ ਲਿਆ ਸੀਗਾ ਪਹਿਲੇ?
ਹਾਂਜੀ, ਪਹਿਲਾਂ ਨਾ ਕਹਿੰਦਾ ਵੀ ਅਲਟਰਾਸਾਊਂਡ ਦੀ ਰਿਪੋਰਟ ਵੇਖੇ ਤੋਂ ਬਗੈਰ ਹੀ ਕਹਿੰਦਾ ਵੀ ਬੱਚਾ ਕਮਜ਼ੋਰ ਹੈ, ਇਹਨਾਂ ਨੂੰ ਫਰੀਦਕੋਟ ਰੈਫਰ ਕਰੋ, ਵੀ ਤੁਸੀਂ ਕਰੋ ਕੋਈ ਇੱਥੇ ਡਾਕਟਰ ਹੈ ਨਹੀਂ ਕਿ ਪ੍ਰਾਈਵੇਟ ਚਲੇ ਜਾਓ ਜਾਂ ਫਿਰ ਉੱਥੇ ਫਰੀਦਕੋਟ ਰੈਫਰ ਕਰਦੇ ਸੀ।
ਤੇ ਫਿਰ ਕੀ ਪਤਾ ਕੀ ਲੱਗਿਆ ਵੀ ਡਾਕਟਰ ਹੈ ਨਹੀਂ ਤਾਂ ਜਵਾਬ ਦਿੱਤਾ ਹੈ ਜਾਂ
ਪਰ ਡਾਕਟਰ ਹੀ ਹੈ ਨਹੀਂ ਕਿ ਜੀ, ਅਸੀਂ ਤਾਂ ਦੋ ਘੰਟੇ ਹੋ ਗਏ ਤੇ ਦੋ ਢਾਈ ਘੰਟੇ ਹੋ ਗਏ ਇੱਥੇ ਮੱਥਾ ਮਾਰਦੇ ਵੀ ਕਿੱਥੇ ਗਏ। ਹੁਣ ਗਰੀਬ ਬੰਦੇ ਅਸੀਂ ਕਿੱਥੇ ਲੈ ਕੇ ਜਾਈਏ ਜੀ? ਮੁਕੇਸ਼ ਕੁਮਾਰ ਹੈ।
ਅਹ, ਕਿਹਨਾਂ ਦਾ ਡਿਲੀਵਰੀ ਕੇਸ ਹੈ? ਤੁਹਾਡੇ ਪਰਿਵਾਰ ਚੋਂ ਨੇ ਜੀ? ਕੀ ਨਾਂ ਹੈ?
ਹਾਂਜੀ, ਪਰਿਵਾਰ ਚੋਂ ਰੀਨਾ ਰਾਣੀ ਹੈ ਜੀ।
ਅੱਛਾ, ਕਦੋਂ ਇੱਥੇ ਲੈ ਕੇ ਆਏ ਸੀਗੇ?
ਸਾਨੂੰ ਜੀ ਤਿੰਨ ਚਾਰ ਘੰਟੇ ਹੋ ਗਏ ਜੀ ਸਾਨੂੰ ਇੱਥੇ,
ਤੇ ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਹੋਈ। ਅਸੀਂ ਡਾਕਟਰ ਇਹਦੇ ਨਾਲ।
ਐਡਮਿਟ ਕਰ ਲਿਆ ਸੀਗਾ ਪਹਿਲੇ?
ਹਾਂਜੀ, ਪਹਿਲਾਂ ਨਾ ਕਹਿੰਦਾ ਵੀ ਅਲਟਰਾਸਾਊਂਡ ਦੀ ਰਿਪੋਰਟ ਵੇਖੇ ਤੋਂ ਬਗੈਰ ਹੀ ਕਹਿਤਾ ਵੀ ਬੱਚਾ ਕਮਜ਼ੋਰ ਹੈ, ਇਹਨਾਂ ਨੂੰ ਫਰੀਦਕੋਟ ਰੈਫਰ ਕਰੋ, ਵੀ ਤੁਸੀਂ ਕਰੋ ਕੋਈ ਇੱਥੇ ਡਾਕਟਰ ਹੈ ਨਹੀਂ ਕਿ ਪ੍ਰਾਈਵੇਟ ਚਲੇ ਜਾਓ ਜਾਂ ਫਿਰ ਉੱਥੇ ਫਰੀਦਕੋਟ ਰੈਫਰ ਕਰਦੇ ਸੀ।
ਤੇ ਫਿਰ ਕੀ ਪਤਾ ਕੀ ਲੱਗਿਆ ਵੀ ਡਾਕਟਰ ਹੈ ਨਹੀਂ ਤਾਂ ਜਵਾਬ ਦਿੱਤਾ ਹੈ ਜਾਂ
ਪਰ ਡਾਕਟਰ ਹੀ ਹੈ ਨਹੀਂ ਕਿ ਜੀ, ਅਸੀਂ ਤਾਂ ਦੋ ਘੰਟੇ ਹੋ ਗਏ ਤੇ ਦੋ ਢਾਈ ਘੰਟੇ ਹੋ ਗਏ ਇੱਥੇ ਮੱਥਾ ਮਾਰਦੇ ਵੀ ਕਿੱਥੇ ਗਏ। ਹੁਣ ਗਰੀਬ ਬੰਦੇ ਅਸੀਂ ਕਿੱਥੇ ਲੈ ਕੇ ਜਾਈਏ ਜੀ?
ਕਹਿੰਦੇ ਚੰਡੀਗੜ੍ਹ ਹੈ, ਉਹਨਾਂ ਦੀ ਪਤਾ ਨਹੀਂ ਮੀਟਿੰਗ ਮੂਟਿੰਗ ਹੈਗੀ, ਉੱਥੇ ਗਏ ਨੇ।
ਵੀ ਸਾਡੇ ਮੀਟਿੰਗ
ਉਹਦੇ ਇੱਥੇ ਕੋਈ ਡਾਕਟਰ ਅਵੇਲੇਬਲ ਹੈ ਨਹੀਂ?
ਕੋਈ ਨਹੀਂ ਗਾ ਜੀ।
ਕੀ ਮੰਗ ਕਰਦੇ ਹੋ?
ਇਹ ਜੀ ਪ੍ਰਸ਼ਾਸਨ ਤੋਂ ਇਹ ਮੰਗ ਹੈ ਵੀ ਸਾਡੀ ਸੁਣਵਾਈ ਹੋਵੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੀ ਸਰ।
ਦੇਖੋ, ਗੱਲ ਕੀ ਹੈ ਕਿ ਭਗਵੰਤ ਮਾਨ ਜੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੈ, ਔਰ ਇੱਥੋਂ ਦਾ ਵਿਧਾਇਕ ਜਿਹੜਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ। ਡਿਲੀਵਰੀ ਕੇਸ ਹੈ, ਸਿਵਲ ਹਸਪੀਟਲ ਅਗਰ ਜ਼ਿਲ੍ਹੇ ਦੇ ਵਿੱਚ ਅਗਰ ਡਿਲੀਵਰੀ ਕੇਸ ਨਹੀਂ ਹੋਏਗਾ, ਅਗਰ ਗਰੀਬ ਨੂੰ ਅੱਜ ਫਰੀਦਕੋਟ ਰੈਫਰ ਕੀਤਾ ਜਾਂਦਾ ਹੈ, ਜਿਸ ਭੈਣ ਬੇਟੀ ਦੇ ਦਰਦ ਹੈ, ਔਰ ਸੌ ਕਿਲੋਮੀਟਰ ਕਿਸ ਤਰ੍ਹਾਂ ਜਾਏਗੀ? ਮੈਂ ਕਹਿੰਦਾ ਸਰਕਾਰ ਨੂੰ ਬਿਲਕੁਲ ਸ਼ਰਮ ਹੀ ਨਹੀਂ ਆਉਂਦੀ ਇਸ ਚੀਜ਼ ਦੀ।
ਵਿਕਾਸ ਦੀ ਗੱਲ ਕਰਦੀ ਹੈ, ਕੋਈ ਹਸਪੀਟਲ ਹੈ, ਇੱਥੇ ਪੂਰੇ ਬੈੱਡ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੈ। ਮੈਨੂੰ ਇਸ ਚੀਜ਼ ਦੀ ਬੜੀ ਸ਼ਰਮ ਆਉਂਦੀ ਹੈ ਔਰ ਇਹਨਾਂ ਨੂੰ ਸ਼ਰਮ ਬਿਲਕੁਲ ਨਹੀਂ ਆਉਂਦੀ। ਮੈਂ ਭਗਵੰਤ ਮਾਨ ਨੂੰ ਔਰ ਨਰਿੰਦਰ ਸਵਨਾ ਜੀ ਜਿੱਥੇ ਐਮਐਲਏ ਬਣ ਕੇ ਘੁੰਮ ਰਹੇ ਨੇ ਔਰ ਸਵਾ ਲੁੱਟ ਖਸੁੱਟ ਕਰਨ ਦੇ, ਅੱਜ ਲਾਅ ਐਂਡ ਆਰਡਰ ਨਹੀਂ ਹੈ, ਕਿਸੇ ਕੋਈ ਬੰਦਾ ਲੁੱਟਿਆ ਜਾਂਦਾ ਹੈ, ਕਿਤੇ ਕੁੱਟਿਆ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਗਰੀਬ ਦਾ ਅਗਰ ਡਿਲੀਵਰੀ ਕੇਸ ਹੀ ਜਿਸ ਹਸਪੀਟਲ ਦੇ ਵਿੱਚ ਸਰਕਾਰ ਨਹੀਂ ਕਰ ਸਕਦੀ, ਉਹ ਸਰਕਾਰ ਦਾ ਪੰਜਾਬ ਦੇ ਵਿੱਚ ਰਹਿਣ ਦਾ ਹੱਕ ਨਹੀਂ ਹੈ।
ਇਹ ਕਦੋਂ ਦੀ ਇਹ ਸਥਿਤੀ ਪੈਦਾ ਹੋਈ ਹੋਈ ਹੈ?
ਇਹ ਹਮੇਸ਼ਾ ਹੀ। ਅੱਜ ਤਾਂ ਮੈਂ ਦੁਖੀ ਹੋ ਕੇ ਆਇਆ। ਅਬ ਅਬੋਹਰ ਪੁੱਛ ਲਓ, ਅਬੋਹਰ ਵੀ ਡਾਕਟਰ ਨਹੀਂ ਹੈ। ਇੱਥੇ ਪੁੱਛ ਲਓ, ਡਾਕਟਰ ਨਹੀਂ ਹੈ। ਜਲਾਲਾਬਾਦ ਡਾਕਟਰ ਨਹੀਂ ਹੈ। ਹੁਣ ਫਰੀਦਕੋਟ ਗਰੀਬ ਬੰਦਾ ਆ ਸਰਦੀ ਦਾ ਟਾਈਮ ਐਂਬੂਲੈਂਸ ਲੈ ਕੇ ਕਿਸ ਤਰ੍ਹਾਂ ਜਾਏਗਾ ਔਰ ਜਾਏਗਾ ਤਾਂ ਕਿਸ ਤਰ੍ਹਾਂ ਉੱਥੇ ਤੱਕ ਪਹੁੰਚੇਗਾ ਤੇ ਕਿਵੇਂ ਉਹਦਾ ਰਹਿਣ ਸਹਿਣ ਹੋਏਗਾ? ਇਸ ਤਰ੍ਹਾਂ ਕਰਕੇ ਕੀ ਹੈ ਕਿ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ, ਸਵਾ ਲੁੱਟ ਖਸੁੱਟ ਕਰਨ ਦੇ, ਇਹਨਾਂ ਦਾ ਕੋਈ ਕੰਮ ਨਹੀਂ ਹੈ।
ਜਿਆਣੀ ਸਾਹਿਬ, ਤੁਸੀਂ ਵੀ ਹੈਲਥ ਮਿਨਿਸਟਰ ਰਹੇ ਹੋ, ਇਹ ਜਿਹੇ ਹਾਲਾਤ ਅ, ਜਦੋਂ ਪਹਿਲੇ ਵੀ ਕਈ ਵਾਰੀ ਪੈਦਾ ਹੁੰਦੇ ਸੀ, ਤੁਸੀਂ ਡਾਕੂਮੈਂਟ ਉਹਦੇ ਲਿਆਂਦੇ ਸੀ, ਡੈਪੂਟੇਸ਼ਨ ਤੇ ਲਿਆਂਦੇ ਸੀਗੇ। ਹੁਣ ਤੁਸੀਂ ਆਪ ਸਮਝ ਸਕਦੇ ਹੋ ਵੀ ਜੇ ਤੁਸੀਂ ਆਪ ਉਸ ਪੋਸਟ ਤੇ ਰਹੇ ਹੋ, ਉਸ ਅਹੁਦੇ ਤੇ ਰਹੇ ਹੋ, ਹੁਣ ਕੀ ਪੋਜੀਸ਼ਨ ਹੈ ਵੀ ਹੁਣ ਕਿਉਂ ਨਹੀਂ ਸੁਣਵਾਈ ਹੋ ਪਾ ਰਹੀ?
ਦੇਖੋ, ਗੱਲ ਹੈ, ਇਹ ਹਸਪੀਟਲ ਮੈਂ ਬਣਵਾਇਆ ਸੌ ਬੈੱਡ ਦਾ, ਇਹ ਨਹੀਂ ਕਿ ਪੁਰਾਣਾ ਸਮਾਨ ਲਿਆ ਕੇ ਰੱਖ ਦੋ। ਕੈਂਸਰ ਹਸਪੀਟਲ ਅੱਜ ਤੱਕ ਬੰਦ ਪਿਆ ਹੈ। ਜਿੰਨੇ ਪੈਸੇ ਆਏ ਸੀ ਸਾਰੇ ਇਹ ਅਫਸਰ ਕਿੱਥੇ ਹੋਰ ਇਹਨਾਂ ਨੇ ਲਾਤੇ। ਉਸ ਟਾਈਮ ਇੱਕ ਵਾਰੀ ਆਈ ਸੀ ਦਿੱਕਤ ਤਾਂ ਮੈਂ ਫਰੀਦਕੋਟ ਦੀ ਡਾਕਟਰਾਂ ਦੀ ਡਿਊਟੀ ਇੱਥੇ ਲਾਤੀ ਸੀ ਕਿ ਡਾਕਟਰ ਇੱਥੇ ਤਿੰਨ ਦਿਨ ਕੋਈ ਆਊਗਾ, ਤਿੰਨ ਦਿਨ ਕੋਈ ਆਏਗਾ। ਡਿਲੀਵਰੀ ਕੇਸ ਜਿਹੜਾ ਹੈ ਉਹ ਇੱਥੇ ਹੋਣਾ ਚਾਹੀਦਾ ਹੈ। ਜਦ ਡਿਲੀਵਰੀ ਕੇਸ ਹੀ ਨਹੀਂ ਹੁੰਦਾ, ਅਸੀਂ ਸਿਹਤ ਸੇਵਾਵਾਂ ਕੀ ਦੇ ਰਹੇ ਹਾਂ? ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਹਰ ਡਿਲੀਵਰੀ ਕੇਸ ਅਗਰ ਰੈਫਰ ਹੋਏਗਾ ਔਰ ਸਿਵਲ ਹਸਪੀਟਲ 'ਚ ਹੋਏਗਾ, ਜ਼ਿਲ੍ਹੇ ਜ਼ਿਲ੍ਹੇ ਵਿੱਚ ਹੋਏਗਾ, ਤਾਂ ਇਸ ਤੋਂ ਮਾੜੀ ਗੱਲ ਨਹੀਂ ਹੈਗੀ। ਮੈਂ ਤਾਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਕੁਰਸੀਆਂ ਛੱਡ ਦੇਣ ਲੋਕ। ਅੱਜ ਲੋਕਾਂ ਦੇ ਵਿੱਚ ਤਰਾਈਮਾਮ ਤਰਾਈਮਾਮ ਹੋ ਰਹੀ ਹੈ। ਅੱਜ ਹਸਪੀਟਲ ਦਾ ਹਾਲ ਦੇਖੋ। ਔਰ ਮੈਨੂੰ ਤਾਂ ਦੁੱਖ ਹੈ, ਇਸ ਭੈਣ ਦਾ, ਬੇਟੀ ਦਾ ਦੁੱਖ ਹੈ, ਇਹ ਕਿਸ ਤਰ੍ਹਾਂ ਉੱਥੇ ਵਿਚਾਰੀ ਪਹੁੰਚੇਗੀ ਦੱਸੋ? ਗਰੀਬ ਬੰਦੇ ਕਿਸ ਤਰ੍ਹਾਂ ਲੈ ਕੇ ਜਾਣਗੇ? ਅੱਜ ਡਿਲੀਵਰੀ ਕੇਸ ਹੀ ਨਹੀਂ ਹੁੰਦਾ। ਔਰ ਅੱਜ ਮਤਲਬ ਜਦੋਂ ਦੀ ਇਹ ਸਰਕਾਰ ਬਣੀ ਹੈ, ਉਦੋਂ ਦਾ ਆਹੀ ਹਾਲ ਹੈ।
ਜੀ, ਕੀ ਹੱਲ ਕੀ ਦੇਖਦੇ ਹੋ ਤੁਸੀਂ ਇਹਦਾ ਜੀ?
ਹੱਲ ਤਾਂ ਇਹ ਸਰਕਾਰ ਜਦੋਂ ਚਲਦੀ ਬਣੇਗੀ ਤਾਂ ਹੀ ਹੈ। ਇਹਨਾਂ ਤਾਂ ਸਿਰਫ ਦੋ ਲੁੱਟਣ ਦੇ ਸਿਵਾ ਕੋਈ ਕੰਮ ਨਹੀਂ ਹੈ। ਇਹਨਾਂ ਦੇ ਹਰੇਕ ਥਾਂ ਤੇ ਰੇਤੇ ਦੇ ਲੁੱਟ ਹੈ, ਹਰੇਕ ਦਫ਼ਤਰ 'ਚ ਲੁੱਟ ਹੈ। ਲੁੱਟ ਇੰਨੀ ਕੁ ਲੁੱਟ ਹੈ ਕਿ ਦੋ ਦੋ ਹਜ਼ਾਰ ਦੀ ਰਿਸ਼ਵਤ ਤੱਕ ਇਹ ਬੰਦੇ ਲਈ ਜਾਂਦੇ ਨੇ। ਵੱਡੇ ਔਰ ਅਫਸਰ ਜਿਹੜੇ ਹੈ, ਤਿੰਨ ਮਹੀਨੇ ਬਾਅਦ ਅਫਸਰ ਬਦਲੇ ਜਾਂਦੇ ਨੇ। ਇਹਨਾਂ ਕੋਲ ਮਤਲਬ ਕੋਈ ਲਾਅ ਐਂਡ ਆਰਡਰ ਨਹੀਂ ਹੈ ਕੋਈ। ਇਹ ਸਰਕਾਰ ਜਿਹੜੀ ਹੈ ਕੰਮ ਨਹੀਂ ਕਰ ਰਹੀ। ਲੋਕਾਂ ਦੇ ਵਿੱਚ ਤਰਾਈਮਾਮ ਤਰਾਈਮਾਮ ਹੋ ਰਹੀ ਹੈ, ਲੁੱਟ ਖਸੁੱਟ ਵਧੀ ਹੋਈ ਹੈ, ਦੁਨੀਆ ਬੜੀ ਦੁਖੀ ਹੈ।
ਮੈਂ ਤੁਸੀਂ ਐਂਡ ਆਫ ਐਂਡ ਗੱਲ ਕਰਤੀ ਵੀ ਸਰਕਾਰ ਬਦਲੇਗੀ, ਲੇਕਿਨ ਉਸ ਤੋਂ ਪਹਿਲੇ ਤੁਸੀਂ ਪ੍ਰੋਟੈਸਟ ਕਰੋ, ਕਿਸ ਤਰੀਕੇ ਦਾ ਅ, ਕੋਈ ਅ, ਲੋਕਾਂ ਦੀ ਆਵਾਜ਼ ਉਠਾਓਗੇ ਤਾਂ ਕੋਈ ਹੱਲ ਹੋ ਨਹੀਂ ਸਕਦਾ ਜੀ?
ਦੇਖੋ, ਲੋਕਾਂ ਇਹਨਾਂ ਨੂੰ ਧਿਆਨ ਹੀ ਨਹੀਂ ਹੈ। ਆਵਾਜ਼ ਤੁਹਾਡੇ ਰਾਹੀਂ ਆਵਾਜ਼ ਜਾਏਗੀ ਨਹੀਂ ਜਾਏਗੀ? ਉਹਨਾਂ ਨੂੰ ਪਤਾ ਨਹੀਂ ਹੈ। ਉਹਨਾਂ ਨੂੰ ਇਸ ਚੀਜ਼ ਦਾ ਧਿਆਨ, ਗੱਲਾਂ ਕਰਦੇ ਨੇ ਕਿ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਅਸੀਂ ਸੁੱਖ ਸੁਵਿਧਾ ਦਿੰਦੇ ਹਾਂ, ਦਿੱਲੀ ਤਰ੍ਹਾਂ ਦਿੰਦੇ ਹਾਂ। ਨਾ ਕੋਈ ਦਿੱਲੀ ਦਿੱਤੀ ਤੇ ਨਾ ਕੋਈ ਇੱਥੇ ਦਿੱਤੇ। ਲੋਕਾਂ ਕੋਲ ਵੋਟਾਂ ਲੈ ਕੇ ਤੇ ਇਹ ਆਪਦੇ ਜਿਹੜੇ ਆ ਢਿੱਡ ਭਰਨ ਨੂੰ ਲੱਗੇ ਹੋਏ।
ਜੀ।